ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Mandeep Kaur, ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ ਵਿੱਚ ਤੁਹਾਡਾ। ਮੈਂ ਉਮੀਦ ਕਰਦੀ ਤੁਸੀਂ ਸਾਰੇ ਜਣੇ ਵੀ ਸਵਸਥ ਹੋਗੇ ਤੇ ਮਸਤ ਹੋਗੇ। ਅਸੀਂ ਵੀ ਠੀਕ ਠਾਕ ਆ। ਤੇ ਮੈਂ ਕਰਨ ਡਈ ਆ ਆਪਣਾ ਦੁਪੱਟਾ ਪ੍ਰੈਸ, ਸੂਟ ਹੋ ਗਿਆ। ਅਸੀਂ ਜਾਵਾਂਗੇ ਗੁਰਦੁਆਰਾ ਸਾਹਿਬ, ਭੋਗ ਪੈਣੇ ਆ ਅੱਜ ਸੰਗ ਦੇ। ਗੁਰਦੁਆਰਾ ਸਾਹਿਬ ਜਾਵਾਂਗੇ ਮੱਥਾ ਟੇਕਣ। ਤੇ ਟਾਈਮ ਹਜੇ ਹੋ ਗਿਆ ਵਾ 7:45 ਦਾ ਚੱਲਿਆ ਵਾ। ਤੇ ਮੈਂ ਵੀ ਕੰਮ ਮੈਂ ਸਾਰੇ ਕਰ ਲਏ ਘਰ ਦੇ, ਇਕੱਲੇ ਪੋਚੇ ਰਹਿ ਗਏ ਲੱਗਣ ਵਾਲੇ। ਉਹ ਬੱਚੇ ਸਕੂਲ ਨਹੀਂ ਗਏ ਹਜੇ, ਇਹਨਾਂ ਦੀ 8:15 ਵਜੇ ਬੱਸ ਆ ਜਾਣੀ ਆ। ਮੈਂ ਕਿਹਾ ਚੱਲ ਬੱਚੇ ਚੱਲ ਜਾਣਗੇ ਨਾ, ਫੇਰ ਪੋਚੇ ਲਾਉਣ ਦਾ ਫਾਇਦਾ ਹੁੰਦਾ ਵਾ, ਨਹੀਂ ਤੇ ਫਿਰ ਇਹਨਾਂ ਤੁਰੇ ਫਿਰਨਾ ਵਾ, ਪੋਚੇ ਫਿਰ ਰਹਿੰਦੇ ਨਹੀਂਗੇ ਲੱਗੇ। ਬੱਚੇ ਹੋਣ ਡੇ ਤਿਆਰ, ਸ਼ੇਰ ਨੇ ਪੱਗ ਪੁੱਗ ਬੰਨ੍ਹ ਲਈ ਆ ਤੇ ਕਿਰਨ ਲੱਗੀ ਹੋਣ ਤਿਆਰ ਹੋਣ। ਹੈਂ? ਉਹ ਪਈ। ਕਿਰਨ ਵੀ ਹੋ ਜੂਗੀ ਰੈਡੀ।
ਪਾਪਾ ਦਾ ਫੋਨ ਆਉਣ ਡਿਆ ਵਿੱਚ।
ਅੱਛਾ। ਲਓ ਜੀ, ਸਾਰੇ ਕੰਮ ਨਿਬੇੜ ਲਏ ਆ ਮੈਂ, ਪੋਚੇ ਪੂਚੇ ਲਾ ਕੇ। ਹੁਣ ਮੈਂ ਵਿਛਾਉਣ ਲੱਗੀ ਆ ਮੈਟ। ਲਾਈਟ we of ਕਰ ਦਿੰਨੇ ਆ, ਫੈਨ we of ਕਰ ਦਿੰਨੇ ਆ। ਕਿੱਦਾਂ ਹਨੇਰਾ ਹੋ ਗਿਆ। ਟਾਈਮ ਹੋ ਗਿਆ ਵਾ 8:45 ਦਾ। 8:45 ਵਜੇ ਵਿਹਲੀ ਹੋਈ ਆ ਮੈਂ। ਹੁਣ ਨਹਾ ਜਿੱਦਾਂ ਹੁਣ ਸਭ ਤੇ ਲਿਆ ਹੀ ਆ, ਬਸ ਹੁਣ ਮੂੰਹ ਹੱਥ ਧੋਣਾ ਵਾ ਤੇ ਚੱਲ ਜਾਣਾ ਗੁਰਦੁਆਰਾ ਸਾਹਿਬ। ਮੈਟ ਮੂਟ ਮੈਂ ਵਿਛਾਉਣ ਡਈ ਆ ਪਹਿਲੋਂ ਨਾ, ਪੋਚੇ ਸੁੱਕ ਗਏ ਆ ਤੇ ਮੈਟ ਵਿਛਾ ਲੈਨੇ ਆ ਪਹਿਲੋਂ ਨਾ। ਇੱਥੇ ਵਿਛਣਾ ਵਾ ਇਹ। ਇੱਦਾਂ ਕਰਕੇ। ਲਓ ਜੀ, ਸਾਰਾ ਸਾਫ ਸੁਥਰਾ ਹੋ ਗਿਆ, ਕਿਚਨ ਵੀ ਕਲੀਨ ਆ। ਤੇ ਮੈਂ ਕਿਹਾ ਚੱਲ ਮੈਟ ਮੂਟ ਵਿਛਾ ਹੀ ਲੈਨੀ ਪਹਿਲੋਂ, ਫੇਰ ਹੀ ਮੂੰਹ ਹੱਥ ਧੋ ਕੇ ਆਉਂਗੀ। ਆਹ ਮੈਟ ਜਿਹੜਾ ਨਾ ਆਹ ਵਾਲਾ, ਇਹ ਇੱਥੋਂ ਦਾ ਵਾ, ਇੱਥੇ ਵਿਛ ਜਾਂਦਾ ਵਾ ਇਹ ਇੱਦਾਂ। ਲਓ ਜੀ।
ਵਿਛਾ ਲਏ। ਆਹ ਮੈਟ ਵਿਛਣਾ ਵਾ ਇੱਥੇ। ਤੇ ਮੱਖਣੀ ਆ ਗਈ, ਨਿਕਲੀ ਨਹੀਂ ਹੁਣ ਮੇਰੇ ਕੋਲ, ਆ ਕੇ ਕੱਢੂ, ਲੇਟ ਹੋ ਜਾਣਾ, ਭੋਗ ਪੈਣ ਲੱਗ ਗਿਆ। ਆਹ ਮੈਟ ਇੱਥੇ ਚੁੱਕਿਆ ਸੀ ਰਾਤ, ਹੁਣ ਆਪਾਂ ਇੱਥੇ ਵਿਛਾ ਦਿੰਨੇ ਆ ਇੱਦਾਂ। ਆਹ ਸੂਟ ਜਿਹੜਾ ਮੈਂ ਪਾਉਣਾ, ਮੂੰਹ ਹੱਥ ਧੋਣਾ ਹੁਣ ਮੈਂ। ਸਾਰਾ ਕੰਮ ਹੋ ਗਿਆ ਘਰ ਦਾ, ਪੂਰਾ ਨੀਟ ਐਂਡ ਕਲੀਨ ਪੂਰਾ ਘਰ। ਬਸ ਇੱਕ ਸੂਟ ਪ੍ਰੈਸ ਹੋਣ ਵਾਲਾ ਰਹਿ ਗਿਆ। ਚਲੋ ਪਹਿਲਾਂ ਮੈਂ ਹੋ ਜਾਂਦੀ ਤਿਆਰ। ਲਓ ਜੀ, ਮੈਂ ਹੋ ਗਈ ਆ ਰੈਡੀ। ਮੈਂ ਕਿਹਾ ਨੇਲ ਪੇਂਟ ਲਾ ਲੈਂਦੀ ਆ। ਨੇਲ ਪੇਂਟ ਨਾ ਜਿਹੜੀ ਮੇਰੇ ਪਹਿਲਾਂ ਲੱਗੀ ਨਾ, ਲਾਈਟ ਲਵੈਂਡਰ ਜਿਹੀ ਸ਼ੇਡ ਲੱਗੀ ਆ, ਮੈਂ ਰਿਮੂਵ ਨਹੀਂ ਕੀਤੀ, ਇੱਦਾਂ ਹੀ ਲਾ ਲਈ ਉੱਤੇ, ਕਿਉਂਕਿ ਉਹ ਵੀ ਲਾਈਟ ਸ਼ੇਡ ਆ। ਮੇਰੇ ਨਾ ਨੇਲ ਬੜੇ ਨਿੱਕੇ ਨਿੱਕੇ ਜਿਹੇ ਨੇ ਤੇ ਉੱਦਾਂ ਫਿਰ ਵਧੀਆ ਨਹੀਂ ਲੱਗਦੇ। ਚਲੋ ਜੀ, ਆ ਮੈਂ ਛੋਟਾ ਜਿਹਾ ਪਰਸ ਲੈ ਲਿਆ ਵਾ ਤੇ ਆ ਪੈਸੇ ਲੈ ਲੈਂਦੇ ਆ ਤੇ ਨਾਲ ਲੈ ਲਿਆ ਵਾ ਮੈਂ ਹੈਂਕੀ ਇੱਕ। ਚਲੋ ਜੀ, ਲਾਈਟ ਆਫ ਕਰਦੇ ਆ। ਮੈਂ ਲਾਈਟਾਂ ਆਫ ਕਰ ਲੈਂਦੀ ਹੁਣ। ਕਿਚਨ ਦੀ ਵੀ ਨਾ ਵੱਡੀ ਲਾਈਟ ਜਗਣ ਡਈ ਆ, ਬੰਦ ਕਰ ਲੈਂਦੇ ਉਹ ਵੀ। ਹੁਣ ਚੱਲਦੇ ਆਪਾਂ ਗੁਰਦੁਆਰਾ ਸਾਹਿਬ। ਮੋਮਤੀ ਦਾ ਬੂਹਾ ਤਾਂ ਨਹੀਂ ਖੁੱਲ੍ਹਾ ਕਿਤੇ? ਬੂਹੇ ਬਾਵੇ ਮਾਰ ਲਾਂ ਮੈਂ, ਫਿਰ ਚੱਲਦੇ ਆਪਾਂ ਗੁਰਦੁਆਰਾ ਸਾਹਿਬ, ਉੱਥੇ ਕਰਾਉਂਦੇ ਤੁਹਾਨੂੰ ਦਰਸ਼ਨ ਮੇਲੇ।
ਤੀਸਰੀ ਸੰਧਿਆ ਰਾਹੀਂ, ਗੁਰ ਇਤਿਹਾਸ ਰਾਹੀਂ ਸੰਗਤਾਂ ਨੂੰ 15-20 ਮਿੰਟ ਗੁਰ ਇਤਿਹਾਸ ਸੁਣਾਇਆ ਜਾਏਗਾ। ਉਪਰੰਤ
ਕੀ ਕਹਿੰਦੇ ਫਿਰ ਪਾਪਾ? ਦੱਸਿਆ?
ਉਹ ਕਹਿੰਦੇ ਅਫਸਰ ਦਾ ਫੋਨ ਆਉਣ ਡਿਆ, ਫ੍ਰੀ ਹੋ ਕੇ ਫਿਰ ਕਰਦਾ।
ਅੱਛਾ, ਅਫਸਰ।
ਲਓ ਜੀ, ਆ ਗਏ ਆਪਾਂ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਆਇਆਂ ਨੂੰ ਤਾਂ 3-4 ਘੰਟੇ ਹੋ ਗਏ ਆ। ਉਸ ਤੋਂ ਬਾਅਦ ਆ ਗਏ ਗੈਸਟ ਸਾਡੇ, ਹੁਣੇ ਗਏ ਆ। ਗੈਸਟ ਆਏ ਤੇ ਮੈਂ ਨਾ ਕੌਫੀ ਬਣਾ ਲਈ। ਤੇ ਕੌਫੀ ਨਾ ਮੈਂ ਮਤਲਬ ਦੁੱਧ ਸਾਡੇ ਉਬਾਲੇ ਵਾਲਾ ਹੀ ਹੁੰਦਾ, ਰੋਜ਼ ਹੁੰਦਾ ਹੀ ਆ, ਤੁਹਾਨੂੰ ਪਤਾ ਹੀ ਹੈ ਕਿ ਮੈਂ ਜਿੱਦਾਂ ਦਹੀਂ ਦਿਨੇ ਜਮਾਉਂਦੀ, ਦਹੀਂ ਵਾਸਤੇ ਮੈਂ ਦੁੱਧ ਗਰਮ ਕੀਤਾ ਸੀ। ਤੇ ਉਹ ਗੈਸਟ ਆ ਗਏ ਤੇ ਮੈਂ ਕੌਫੀ, ਮੈਂ ਕਿਹਾ ਚਲੋ ਬਣਾ ਲੈਂਦੇ ਹਾਂ। ਮੈਂ ਨਾ ਮਤਲਬ ਉਹਨਾਂ ਨੇ ਇੰਨਾ ਚਿਰ ਰੁਕਣਾ ਨਹੀਂ ਸੀ ਤੇ ਮੈਨੂੰ ਇਹ ਕਿ ਮੇਰੇ ਦਿਮਾਗ ਨੇ ਜਿੱਦਾਂ ਕੰਮ ਨਹੀਂ ਕੀਤਾ, ਮੈਂ ਨਾ ਸਾਰੇ ਦੁੱਧ 'ਚ ਪਾ ਤੀ। 2-3 ਲੀਟਰ ਹੋਣਾ ਦੁੱਧ ਨਾ, 3 ਲੀਟਰ ਦੁੱਧ ਹੋਣਾ ਘੱਟੋ ਘੱਟ, ਜ਼ਿਆਦਾ ਹੀ ਹੋਣਾ 3 ਲੀਟਰ ਤੋਂ ਸ਼ਾਇਦ। ਸਾਰੇ 'ਚ ਮੈਂ ਪਾ ਤੀ ਕੌਫੀ। ਤੇ ਪਾਉਣ ਤੋਂ ਬਾਅਦ ਫਿਰ ਮੈਂ ਦਿਮਾਗ, ਕਈ ਵਾਰ ਬੰਦੇ ਨੂੰ ਹੁੰਦਾ ਨਾ, ਦਿਮਾਗ ਜਿਹਾ ਨਹੀਂ ਇੱਕਦਮ ਮੇਰਾ, ਮੈਂ ਫਿਰ ਉਹ ਗੈਸਟ ਆਏ, ਉਹਨਾਂ ਨੇ ਫਿਰ ਪੀਤੀ ਨਹੀਂ, ਕਿਉਂਕਿ ਉਹ ਸਾਡੇ ਜਿੱਦਾਂ ਪ੍ਰਾਹੁਣੇ ਸੀ ਤੇ ਭੂਆ ਹੋਣਾਂ ਦੇ, ਭੂਆ ਹੋਣੀ ਜਿੱਦਾਂ ਮੇਰੇ ਹਸਬੈਂਡ ਦੇ ਭੂਆ, ਇਹ ਉਹ ਆਏ ਸੀ, ਉਹਨਾਂ ਦੇ ਹੀ ਰਿਸ਼ਤੇਦਾਰ। ਤੇ ਉਹ ਨਾ ਮਤਲਬ ਉਹ ਹੀ ਸਾਂਝੇ ਰਿਸ਼ਤੇਦਾਰ ਸੀ ਜਿੱਦਾਂ, ਤੇ ਫਿਰ ਸਾਰੇ ਸੱਤ ਅੱਠ ਘਰ ਵਾ, ਸਾਰਿਆਂ ਦੇ ਘਰਾਂ 'ਚ ਉਹਨਾਂ ਨੇ ਇੱਕ ਚਾਹ ਪਾਣੀ ਪੀਤਾ। ਤੇ ਉਹ ਮਤਲਬ ਸਾਡੇ ਘਰ ਲਾਸਟ ਤੋਂ ਇੱਕ ਘਰ ਪਹਿਲੋਂ ਆ ਗਏ, ਮਤਲਬ ਲਾਸਟ ਇੱਕ ਘਰ ਇੱਕ ਹੋਰ ਬਚਿਆ ਸੀ, ਉਹ ਤੋਂ ਪਹਿਲੋਂ ਸਾਡੇ ਘਰ ਐਂਡ ਜਿਹੇ 'ਤੇ ਆਏ ਉਹ। ਤੇ ਉਹ ਆਂਦੇ ਹੁਣ ਤਾਂ ਗੁੰਜਾਇਸ਼ ਹੈ ਨਹੀਂ ਆ, ਤੇ ਫਿਰ ਅਸੀਂ ਵੀ ਜ਼ਿਆਦਾ ਫੋਰਸ ਨਹੀਂ ਕੀਤਾ, ਕਿਉਂਕਿ ਖਾਣ ਪੀਣ ਵਾਲੀ ਚੀਜ਼ ਫਿਰ ਜਿੰਨੀ ਕੁ ਬੰਦਾ ਮਤਲਬ ਉਹ ਖਾਊਗਾ ਉਨਾ ਹੀ, ਕਿ ਫਿਰ ਕਿਸੇ ਨੂੰ ਜ਼ਬਰਦਸਤੀ ਆਪਾਂ ਪਿਆ ਵੀ ਨਹੀਂ ਸਕਦੇ ਵੀ ਸਾਡੀ ਕੌਫੀ ਬਣ ਗਈ, ਹੁਣ ਤੁਸੀਂ ਪੀ ਕੇ ਹੀ ਜਾਓ, ਹੈ ਨਾ। ਤੇ ਉਹ ਫਿਰ ਪਾਣੀ ਪੀ ਕੇ ਚਲ ਗਏ, ਉੱਦਾਂ ਬੈਠੇ ਘੜੀ। ਫਿਰ ਮੈਂ ਕਿਹਾ ਕਿਰਨ ਨੂੰ ਵੀ ਹੁਣ ਕਿਰਨ ਕੌਫੀ ਦਾ ਕੀ ਕਰੀਏ, ਮੈਂ ਤਾਂ ਕੌਫੀ ਵੈਸੇ ਵੀ ਨਹੀਂ ਪੀਂਦੀ, ਨਾਲੇ 3 ਲੀਟਰ ਥੋੜ੍ਹੀ ਕੌਫੀ ਪੀ ਸਕਦੇ, ਹੈ ਨਾ। ਤੇ ਫਿਰ ਕਿਰਨ ਕਹਿੰਦੀ ਕਿ ਆਪਾਂ ਗੁਰਦੁਆਰਾ ਸਾਹਿਬ ਘਲਾ ਦਿੰਦੇ, ਕਿਉਂਕਿ ਗੁਰਦੁਆਰਾ ਸਾਹਿਬ ਪਾਠ ਵੀ ਚੱਲਣ ਡੇ ਆ, ਤੇ ਨਾਲੇ ਵਿੱਚੋਂ ਕੱਢੀ ਵੀ ਨਹੀਂ ਸੀ ਆਪਾਂ, ਪੀਤੀ ਨਹੀਂ ਸੀ ਵਿੱਚੋਂ ਬਿਲਕੁਲ ਵੀ, ਸੁੱਚੀ ਸੀ ਬਿਲਕੁਲ। ਤੇ ਮਤਲਬ ਮੈਂ ਵੀ ਨਹੀਂ ਕੱਪ ਕੱਢ ਕੇ ਪੀਤਾ, ਮੈਂ ਤਾਂ ਵੈਸੇ ਵੀ ਕੌਫੀ ਨਹੀਂ ਪੀਂਦੀ ਚਲੋ। ਤੇ ਉਹ ਸਾਡੇ ਲਾਗੋਂ ਦੀਦੀ ਜਾਣ ਡੇ ਸੀ ਗੁਰਦੁਆਰਾ ਸਾਹਿਬ, ਤੇ ਅਸੀਂ ਆਵਾਜ਼ ਮਾਰੀ ਉਹਨਾਂ ਨੂੰ, ਅਸੀਂ ਕਿਹਾ ਵੀ ਇੱਦਾਂ ਕੌਫੀ ਸਾਡੀ ਵੱਧ ਗਈ ਆ ਤੇ ਵੀ ਲੈ ਜਾਓ ਤੁਸੀਂ ਗੁਰਦੁਆਰੇ, ਫਿਰ ਉੱਥੇ ਵਰਤਾ ਦਿਓ ਸੰਗਤ 'ਚ। ਤੇ ਉਹ ਕਹਿੰਦੇ ਚੱਲ ਸਾਨੂੰ ਦੇ ਦਿਓ। ਫਿਰ ਉਹ ਅਸੀਂ ਡਿੱਗੀ 'ਚ ਪਾ ਕੇ ਤੇ ਉੱਥੇ ਭੇਜੀ ਆ। ਹਨਾ ਕਿਰਨ? ਉਹ ਬੈਠੀ ਕਿਰਨ। ਚੱਲ ਸੰਗਤ ਦੇ, ਕੀ ਪਤਾ ਉਹ ਬੜੀ ਸੰਗਤ ਵਾਸਤੇ ਹੋਊਗੀ, ਹੈ ਨਾ, ਜਿਹੜੀ ਮੈਂ ਇੰਨੇ ਦੁੱਧ ਵਿੱਚ ਕੌਫੀ ਪਾ ਤੀ, ਹੈ ਨਾ। ਮੈਂ ਦਿਮਾਗ ਨਹੀਂ ਕੰਮ ਕੀਤਾ, ਨਹੀਂ ਤੇ ਮੈਂ ਇੱਦਾਂ ਸੋਚ ਸਮਝ ਕੇ ਹਰ ਚੀਜ਼ ਉਹ ਕਰਦੀ ਹੁੰਦੀ ਹਾਂ। ਪਤਾ ਨਹੀਂ ਕਿੱਦਾਂ ਅੱਜ ਹੋ ਗਿਆ ਮੇਰੇ ਕੋਲ, ਹੈ ਨਾ। ਤੇ ਮੇਰਾ ਨਾ ਇੱਕਦਮ ਮੇਰਾ ਸਿਰ ਦੁਖਣ ਲੱਗ ਗਿਆ ਕਿ ਮਤਲਬ ਮੈਂ ਜਦੋਂ ਕੌਫੀ ਪਾ ਤੀ ਨਾ, ਤੇ ਮੈਨੂੰ ਇੱਕਦਮ ਮੈਂ ਕਿਹਾ ਉਹ ਸਾਰੇ ਦੁੱਧ ਪਾ ਤੀ ਨਾ, ਇੱਕਦਮ ਮੇਰਾ ਨਾ ਸਿਰ ਦਰਦ ਜਿੱਦਾਂ ਕਰਨ ਲੱਗ ਗਿਆ ਇੱਕਦਮ। ਸਮਝ ਲਓ ਬਰਡਨ ਜਿਹਾ ਹੋ ਗਿਆ ਦਿਮਾਗ 'ਤੇ ਕਿ ਮਤਲਬ ਇੰਨਾ ਦੁੱਧ ਵੇਸਟ 'ਚ, ਮੈਨੂੰ ਇਹ ਦੁੱਧ ਵੇਸਟ ਚਲ ਜਾਣਾ, ਹੁਣ ਕੀ ਕਰਾਂਗੇ? ਕੌਫੀ ਦਾ ਤਾਂ ਆਪਾਂ ਨਾ ਦਹੀਂ ਜਮਾ ਸਕਦੇ ਹਾਂ, ਨਾ ਰਿੜਕ ਸਕਦੇ ਨਾ ਕੁਛ। ਮੈਨੂੰ ਬਸ ਇਹ ਫਿਕਰ ਪੈ ਗਿਆ। ਚੱਲ ਇੰਨਾ ਚੰਗਾ ਸੀ ਵੀ ਉਹ, ਹੈ ਨਾ, ਗੁਰਦੁਆਰਾ ਸਾਹਿਬ ਕਿਰਨ ਕਹਿੰਦੀ ਕਿ ਮੰਮਾ ਗੁਰਦੁਆਰਾ ਸਾਹਿਬ ਭੇਜ ਦਿੰਨੇ ਆ। ਅਸੀਂ ਫਿਰ ਉਹ ਦੀਦੀ ਹੋਣੀ ਵਿਚਾਰੀਆਂ ਉਹ ਜਾਣ ਡੀਆਂ ਸੀ ਤੇ ਉਹਨਾਂ ਹੱਥ ਹੁਣ ਅਸੀਂ ਕੌਫੀ ਭੇਜੀ ਆ। ਚਲ ਸੰਗਤ, ਉਹ ਕਹਿੰਦੇ ਚੱਲ ਕੋਈ ਗੱਲ ਨਹੀਂ ਵੀ ਜਿੰਨੀ ਸੰਗਤ ਦੇ ਵੰਡੇ ਆ ਜੂਗੀ ਵੀ ਓਨੀ ਸੰਗਤ ਨੂੰ ਪਿਆ ਦਾਂਗੇ, ਵਾਧੂ ਹੀ ਘੱਟੋ ਘੱਟ 20-25 ਜਣਿਆਂ ਨੂੰ ਆ ਜਾਣੀ ਆ, ਹਨਾ?
ਵਾਧੂ ਨੂੰ ਆ ਜਾਣੀ।
ਹਾਂ, 20, 25, 30 ਜਣਿਆਂ ਨੂੰ ਆ ਜਾਣੀ ਕੌਫੀ, ਕਿਉਂਕਿ ਮੈਂ ਸਾਡਾ ਵੱਡਾ ਪਤੀਲਾ ਭਰਿਆ ਸੀ ਤੇ ਉਹ ਸਾਰੇ ਦੁੱਧ 'ਚ ਮੈਂ ਕੌਫੀ ਪਾ ਦਿੱਤੀ। ਹਾਏ ਰੱਬਾ, ਸੁਰਤ ਬੌਂਦਲੀ ਪਈ ਹੈ ਅੱਜ ਮੇਰੀ, ਪਤਾ ਨਹੀਂ ਕੀ ਗੱਲ ਹੋਈ, ਇੱਦਾਂ ਕਿਉਂ ਹੋ ਗਿਆ, ਮੈਨੂੰ ਤਾਂ ਆਪ ਨਹੀਂ। ਮੈਂ ਤੇ ਜਦੋਂ ਕੌਫੀ ਡਿੱਗ ਗਈ ਨਾ ਵਿੱਚ ਦੁੱਧ 'ਚ, ਉਦੋਂ ਮੈਂ ਮੱਥੇ ਤੇ ਹੱਥ ਮਾਰਿਆ ਵੀ ਆਹ ਕੀ ਕਰਤਾ ਮਨਦੀਪ ਕੁਰੇ। ਤੇ ਹੁਣ ਮੈਂ ਸਿਰ ਦਰਦ ਦੀ ਗੋਲੀ ਖਾ ਕੇ ਹਟੀ ਆ। ਮੈਨੂੰ ਨਾ ਬੜਾ ਹੁੰਦਾ ਕਿ ਦੁੱਧ ਵੇਸਟ ਨਾ ਜਾਵੇ, ਕਿਉਂਕਿ ਦੁੱਧ ਵੀ ਬੜਾ ਰਿਜ਼ਕ ਹੁੰਦਾ ਵਾ ਦੁੱਧ। ਮੈਨੂੰ ਹੁੰਦਾ ਵੇਸਟ ਨਾ ਜਾਵੇ ਵੀ ਜਾਂ ਵੀ ਪੀ ਲਓ ਠੀਕ ਆ, ਨਹੀਂ ਦਹੀਂ ਬਣਾ ਲਓ, ਲੱਸੀ ਬਣਾ ਲਓ, ਘਿਓ ਬਣਾ ਲਓ, ਵੀ ਵੇਸਟ ਨਾ ਜਾਵੇ ਬਿਲਕੁਲ ਵੀ। ਤੇ ਮੈਨੂੰ ਹੋ ਗਿਆ ਵੀ ਹਾਏ ਵੇਸਟ ਚੱਲ ਜਾਣਾ। ਗੁਰਦੁਆਰੇ ਦਾ ਤਾਂ ਮੈਨੂੰ ਚੇਤਾ ਵੀ ਨਹੀਂ ਸੀ। ਕਿਰਨ ਨੇ ਕਿਹਾ, ਕਿਰਨ ਕਹਿੰਦੀ ਮੰਮਾ ਗੁਰਦੁਆਰਾ ਸਾਹਿਬ ਨਾ ਭੇਜ ਦਈਏ। ਮੈਂ ਪਹਿਲੋਂ ਚੱਕੋ ਤੱਕੇ ਕਰਨ ਡਈ ਸੀ ਕਿ ਉਹਨਾਂ ਕਹਿਣਾ ਬਣੀ ਕੌਫੀ, ਮਤਲਬ ਇਹ ਕੀ ਹਿਸਾਬ। ਫਿਰ ਅਸੀਂ ਉਹਨਾਂ ਨਾਲ, ਦੀਦੀ ਲੰਘਣ ਡੇ ਸੀ ਤਾਂ ਉਹਨਾਂ ਨਾਲ ਅਸੀਂ ਗੱਲ ਕੀਤੀ, ਉਹ ਕਹਿੰਦੇ ਕੋਈ ਗੱਲ ਨਹੀਂ ਲੈ ਜਾਂਦੇ ਆ ਕੌਫੀ, ਫਿਰ ਕੀ ਆ, ਵੀ ਸੰਗਤ 'ਚ ਵਰਤਾਈ ਜਾਊਗੀ। ਹੁਣ ਭੇਜਤੀ ਆ, ਥੋੜ੍ਹਾ ਰਿਲੈਕਸ ਹੋਈ ਆ ਮੈਂ। ਤੇ ਹੁਣ 5 ਵਜ ਚੱਲੇ ਨਾ, 5 ਵਜ ਚੱਲੇ, ਅਸੀਂ ਫੇਰ ਚੱਲੇ ਆ ਗੁਰਦੁਆਰਾ ਸਾਹਿਬ ਨੂੰ। 5 ਵੱਜਣ 'ਚ 15-20 ਮਿੰਟ ਰਹਿੰਦੇ ਆ, ਫਿਰ 5 ਕੁ ਵਜੇ ਅਸੀਂ ਜਾਣਾ ਵਾ ਗੁਰਦੁਆਰਾ ਸਾਹਿਬ। ਸੇਵਾ ਕਰਾਂਗੇ, ਸਵੇਰੇ ਤੇ ਕੀਤੀ ਨਹੀਂ ਸੀ ਕੋਈ ਵੀ ਸੇਵਾ, ਕਿਉਂਕਿ ਅੱਜ ਭੋਗ ਸੀ ਤੇ ਹਲਵਾਈ ਲੱਗਾ ਸੀ, ਪਕੌੜੇ ਪਕੌੜੇ ਕੱਢੇ ਹਲਵਾਈ ਨੇ, ਰੋਟੀ ਰੂਟੀ ਬਣਾਈ ਸੀ। ਹੁਣ ਲਾਵਾਂਗੇ ਆਪਾਂ ਪ੍ਰਸ਼ਾਦਿਆਂ ਦੀ ਕਰਾਂਗੇ ਸੇਵਾ। ਜਾਂਦੇ ਹਾਂ, ਫਿਰ ਮਿਲਦੇ ਤੁਹਾਨੂੰ।